ਮਹਿੰਦਰ ਸਿੰਘ ਕੇਪੀ ਦੇ ਘਰ ਮੌਜੂਦ ਹਾਂ, ਜਿੱਥੇ ਅੱਜ ਉਹਨਾਂ ਦੇ ਉੱਪਰ ਇੱਕ ਦੁੱਖਾਂ ਦਾ ਵੱਡਾ ਪਹਾੜ ਟੁੱਟਿਆ। ਇਕਲੌਤੇ ਪੁੱਤ ਦੀ ਮੌਤ ਹੋਈ ਆ ਤਾਂ ਹੰਸਰਾਜ ਹੰਸ ਵੀ ਪਹੁੰਚੇ ਆ।
ਤੁਹਾਡੇ ਖਾਸ ਦੋਸਤ ਵੀ ਹੈਗੇ ਨੇ, ਤੁਹਾਡੇ ਪੋਲੀਟੀਕਲ ਸਾਥੀ ਵੀ ਹੈਗੇ ਨੇ, ਕਿਵੇਂ ਦੇਖਦੇ ਹੋ? ਕਿਉਂਕਿ ਬੜਾ ਦੁੱਖ ਦੀ ਘੜੀ ਹੈ, ਬੜੀ ਦੁੱਖ ਦੀ ਘੜੀ ਹੈ।
ਇਹ ਤੇ ਜਿਹੜਾ ਵੀ ਦੁਨੀਆ 'ਚ ਇਹ ਖਬਰ ਦੇਖੇਗਾ, ਸੁਣੇਗਾ, ਪੜ੍ਹੇਗਾ, ਉਹਦਾ ਲੱਕ ਟੁੱਟ ਜਾਏਗਾ। ਕਾਲਜਾ ਇਸ ਤਰ੍ਹਾਂ ਪਾਟ ਗਿਆ, ਇਸ ਤੋਂ ਵੱਡੀ ਕੋਈ ਸੱਟ ਨਹੀਂ ਹੁੰਦੀ ਜਵਾਨ ਬੇਟੀ ਦੀ। ਔਰ ਕੇਪੀ ਸਾਹਿਬ ਤਾਂ ਵੈਸੇ ਹੀ ਬੜੇ ਸ਼ਰੀਫ, ਪੋਲਿਟਿਕਸ ਵਿੱਚ ਇੱਦਾਂ ਬਹੁਤ ਘੱਟ ਇਹੋ ਜਿਹੀਆਂ ਪਰਸਨੈਲਿਟੀਜ਼ ਹੁੰਦੀਆਂ ਨੇ ਜਿਹੜੇ ਇਤਨਾ ਸੌਫਟ, ਇਤਨਾ ਹੰਬਲ। ਔਰ ਹੁਣ ਮਾਲਕ ਜਾਣਦਾ, ਕਰਮਾਂ ਦਾ ਚੱਕਰ ਹੈ। ਐਡੀ ਵੱਡੀ ਸੱਟ, ਇਸ ਤੋਂ ਵੱਡੀ ਕੋਈ ਦੁਨੀਆ ਦਾ ਦੁੱਖ ਨਹੀਂ, ਸੱਟ ਨਹੀਂ। ਮਾਲਕ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਭਾਣਾ ਮੰਨਣ ਦਾ ਬਲ ਬਖਸ਼ੇ। ਬਾਕੀ ਅਸੀਂ ਸਭ ਜਿੰਨੇ ਵੀ ਪੰਜਾਬੀ, ਉਹਨਾਂ ਨੇ ਪਿਆਰ ਬੜਾ ਵੰਡਿਆ ਪੂਰੇ ਪੰਜਾਬ 'ਚ, ਤੇ ਜਿੱਥੇ ਜਿੱਥੇ ਵੀ ਦੁਨੀਆ 'ਚ ਬੈਠੇ ਲੋਕ, ਇਹ ਇੱਕਦਮ ਹਾਹਾਕਾਰ ਮਚੀ ਹੈ, ਕਿਉਂਕਿ ਇੱਕ ਇੱਕ ਬੱਚਾ, ਇੱਕੋ ਹੀ ਬੇਟਾ, ਮੇਰਾ ਖਿਆਲ ਹੈ ਜੇ ਅਨਮੈਰਿਡ ਹੀ ਸੀ।
ਜੀ ਜੀ।
ਇਸ ਤੋਂ ਵੱਡੀ ਕੀ ਸੱਟ ਹੋ ਸਕਦੀ ਹੈ? ਮਾਲਕ ਕਿਰਪਾ ਕਰੇ।
ਮਹਿੰਦਰ ਸਿੰਘ ਕੇਪੀ ਦੇ ਘਰ ਮੌਜੂਦ ਹਾਂ, ਜਿੱਥੇ ਅੱਜ ਉਹਨਾਂ ਦੇ ਉੱਪਰ ਇੱਕ ਦੁੱਖਾਂ ਦਾ ਵੱਡਾ ਪਹਾੜ ਟੁੱਟਿਆ। ਇਕਲੌਤੇ ਪੁੱਤ ਦੀ ਮੌਤ ਹੋਈ ਆ ਤਾਂ ਹੰਸਰਾਜ ਹੰਸ ਵੀ ਪਹੁੰਚੇ ਆ।
ਤੁਹਾਡੇ ਖਾਸ ਦੋਸਤ ਵੀ ਹੈਗੇ ਨੇ, ਤੁਹਾਡੇ ਪੋਲੀਟੀਕਲ ਸਾਥੀ ਵੀ ਹੈਗੇ ਨੇ, ਕਿਵੇਂ ਦੇਖਦੇ ਹੋ? ਕਿਉਂਕਿ ਬੜਾ ਦੁੱਖ ਦੀ ਘੜੀ ਹੈ, ਬੜੀ ਦੁੱਖ ਦੀ ਘੜੀ ਹੈ।
ਇਹ ਤੇ ਜਿਹੜਾ ਵੀ ਦੁਨੀਆ 'ਚ ਇਹ ਖਬਰ ਦੇਖੇਗਾ, ਸੁਣੇਗਾ, ਪੜ੍ਹੇਗਾ, ਉਹਦਾ ਲੱਕ ਟੁੱਟ ਜਾਏਗਾ। ਕਾਲਜਾ ਇਸ ਤਰ੍ਹਾਂ ਪਾਟ ਗਿਆ, ਇਸ ਤੋਂ ਵੱਡੀ ਕੋਈ ਸੱਟ ਨਹੀਂ ਹੁੰਦੀ ਜਵਾਨ ਬੇਟੀ ਦੀ। ਔਰ ਕੇਪੀ ਸਾਹਿਬ ਤਾਂ ਵੈਸੇ ਹੀ ਬੜੇ ਸ਼ਰੀਫ, ਪੋਲਿਟਿਕਸ ਵਿੱਚ ਇੱਦਾਂ ਬਹੁਤ ਘੱਟ ਇਹੋ ਜਿਹੀਆਂ ਪਰਸਨੈਲਿਟੀਜ਼ ਹੁੰਦੀਆਂ ਨੇ ਜਿਹੜੇ ਇਤਨਾ ਸੌਫਟ, ਇਤਨਾ ਹੰਬਲ। ਔਰ ਹੁਣ ਮਾਲਕ ਜਾਣਦਾ, ਕਰਮਾਂ ਦਾ ਚੱਕਰ ਹੈ। ਐਡੀ ਵੱਡੀ ਸੱਟ, ਇਸ ਤੋਂ ਵੱਡੀ ਕੋਈ ਦੁਨੀਆ ਦਾ ਦੁੱਖ ਨਹੀਂ, ਸੱਟ ਨਹੀਂ। ਮਾਲਕ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਭਾਣਾ ਮੰਨਣ ਦਾ ਬਲ ਬਖਸ਼ੇ। ਬਾਕੀ ਅਸੀਂ ਸਭ ਜਿੰਨੇ ਵੀ ਪੰਜਾਬੀ, ਉਹਨਾਂ ਨੇ ਪਿਆਰ ਬੜਾ ਵੰਡਿਆ ਪੂਰੇ ਪੰਜਾਬ 'ਚ, ਤੇ ਜਿੱਥੇ ਜਿੱਥੇ ਵੀ ਦੁਨੀਆ 'ਚ ਬੈਠੇ ਲੋਕ, ਇਹ ਇੱਕਦਮ ਹਾਹਾਕਾਰ ਮਚੀ ਹੈ, ਕਿਉਂਕਿ ਇੱਕ ਇੱਕ ਬੱਚਾ, ਇੱਕੋ ਹੀ ਬੇਟਾ, ਮੇਰਾ ਖਿਆਲ ਹੈ ਜੇ ਅਨਮੈਰਿਡ ਹੀ ਸੀ।
ਜੀ ਜੀ।
ਇਸ ਤੋਂ ਵੱਡੀ ਕੀ ਸੱਟ ਹੋ ਸਕਦੀ ਹੈ? ਮਾਲਕ ਕਿਰਪਾ ਕਰੇ।
ਮਹਿੰਦਰ ਸਿੰਘ ਕੇਪੀ ਦੇ ਘਰ ਮੌਜੂਦ ਹਾਂ, ਜਿੱਥੇ ਅੱਜ ਉਹਨਾਂ ਦੇ ਉੱਪਰ ਇੱਕ ਦੁੱਖਾਂ ਦਾ ਵੱਡਾ ਪਹਾੜ ਟੁੱਟਿਆ। ਇਕਲੌਤੇ ਪੁੱਤ ਦੀ ਮੌਤ ਹੋਈ ਆ ਤਾਂ ਹੰਸਰਾਜ ਹੰਸ ਵੀ ਪਹੁੰਚੇ ਆ।
ਤੁਹਾਡੇ ਖਾਸ ਦੋਸਤ ਵੀ ਹੈਗੇ ਨੇ, ਤੁਹਾਡੇ ਪੋਲੀਟੀਕਲ ਸਾਥੀ ਵੀ ਹੈਗੇ ਨੇ, ਕਿਵੇਂ ਦੇਖਦੇ ਹੋ? ਕਿਉਂਕਿ ਬੜਾ ਦੁੱਖ ਦੀ ਘੜੀ ਹੈ, ਬੜੀ ਦੁੱਖ ਦੀ ਘੜੀ ਹੈ।
ਇਹ ਤੇ ਜਿਹੜਾ ਵੀ ਦੁਨੀਆ 'ਚ ਇਹ ਖਬਰ ਦੇਖੇਗਾ, ਸੁਣੇਗਾ, ਪੜ੍ਹੇਗਾ, ਉਹਦਾ ਲੱਕ ਟੁੱਟ ਜਾਏਗਾ। ਕਾਲਜਾ ਇਸ ਤਰ੍ਹਾਂ ਪਾਟ ਗਿਆ, ਇਸ ਤੋਂ ਵੱਡੀ ਕੋਈ ਸੱਟ ਨਹੀਂ ਹੁੰਦੀ ਜਵਾਨ ਬੇਟੀ ਦੀ। ਔਰ ਕੇਪੀ ਸਾਹਿਬ ਤਾਂ ਵੈਸੇ ਹੀ ਬੜੇ ਸ਼ਰੀਫ, ਪੋਲਿਟਿਕਸ ਵਿੱਚ ਇਦਾਂ ਬਹੁਤ ਘੱਟ ਇਹੋ ਜਿਹੀਆਂ ਪਰਸਨੈਲਿਟੀਜ਼ ਹੁੰਦੀਆਂ ਨੇ ਜਿਹੜੇ ਇਤਨਾ ਸੌਫਟ, ਇਤਨਾ ਹੰਬਲ। ਔਰ ਹੁਣ ਮਾਲਕ ਜਾਣਦਾ, ਕਰਮਾਂ ਦਾ ਚੱਕਰ ਹੈ। ਐਡੀ ਵੱਡੀ ਸੱਟ, ਇਸ ਤੋਂ ਵੱਡੀ ਕੋਈ ਦੁਨੀਆ ਦਾ ਦੁੱਖ ਨਹੀਂ, ਸੱਟ ਨਹੀਂ। ਮਾਲਕ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਭਾਣਾ ਮੰਨਣ ਦਾ ਬਲ ਬਖਸ਼ੇ। ਬਾਕੀ ਅਸੀਂ ਸਭ ਜਿੰਨੇ ਵੀ ਪੰਜਾਬੀ, ਉਹਨਾਂ ਨੇ ਪਿਆਰ ਬੜਾ ਵੰਡਿਆ ਪੂਰੇ ਪੰਜਾਬ 'ਚ, ਤੇ ਜਿੱਥੇ ਜਿੱਥੇ ਵੀ ਦੁਨੀਆ 'ਚ ਬੈਠੇ ਲੋਕ, ਇੱਕਦਮ ਹਾਹਾਕਾਰ ਮਚੀ ਹੈ, ਕਿਉਂਕਿ ਇੱਕ ਇੱਕ ਬੱਚਾ, ਇੱਕੋ ਹੀ ਬੇਟਾ, ਮੇਰਾ ਖਿਆਲ ਹੈ ਜੇ ਅਨਮੈਰਿਡ ਹੀ ਸੀ।
ਬਿਲਕੁਲ ਬਿਲਕੁਲ ਬਿਲਕੁਲ।
ਜੀ ਜੀ।
ਇਸ ਤੋਂ ਵੱਡੀ ਕੀ ਸੱਟ ਹੋ ਸਕਦੀ ਹੈ? ਮਾਲਕ ਕਿਰਪਾ ਕਰੇ।